ਉਹਨਾਂ ਕਾਨੂੰਨਾਂ ਦੇ ਵਿੱਚ ਕਿਸਾਨਾਂ ਨੇ ਬਹੁਤ ਲੰਮਾ ਸਮਾਂ, ਸਾਰੇ ਹੀ ਕਿਸਾਨਾਂ ਨੇ, ਪੰਜਾਬ ਦਿਆਂ ਨੇ, ਹਰਿਆਣੇ ਦਿਆਂ ਨੇ ਵੀ ਬਹੁਤ ਲੰਮਾ ਸਮਾਂ ਇੱਕ ਨਾ ਜੱਦੋ-ਜਹਿਦ ਵਾਲਾ ਮੋਰਚਾ ਲਾ ਕੇ ਰੱਖਿਆ। ਇਹ ਬੇਨਤੀ ਕਰਾਂਗਾ ਕਿ ਤੁਹਾਡੀਆਂ ਮੰਗਾਂ ਜੋ ਵੀ ਆ, ਜਾਇਜ਼ ਮੰਗਾਂ ਹੋਣਗੀਆਂ।
ਕਿ ਜਿਸ ਤਰੀਕੇ ਨਾਲ ਲੰਮਾ ਸੰਘਰਸ਼ ਚੱਲਿਆ ਸੀ 1.5 ਸਾਲ ਦਾ ਟਾਈਮ, ਉਸ ਵੇਲੇ ਜਿਸ ਤਰੀਕੇ ਨਾਲ ਤੁਸੀਂ ਦੱਸਿਆ ਕਿ ਗੁਰੂ ਨਾਨਕ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਤੇ ਮੋਦੀ ਸਾਹਿਬ ਨੇ ਸਾਰੇ ਕਿਸਾਨਾਂ ਨੂੰ ਘਰਾਂ 'ਚ ਭੇਜ ਦਿੱਤਾ ਕੁਝ ਸਹਿਮਤੀ ਕਰਕੇ।
ਪ੍ਰੋਟੈਸਟ ਕਰਨਾ ਹਰ ਇੱਕ ਇਨਸਾਨ ਦਾ ਹੱਕ ਵਾ। ਕੈਂਡੀਡੇਟ ਨੂੰ ਸਾਰਿਆਂ ਨੂੰ ਬੇਨਤੀ ਕਰਾਂਗੇ ਭਈ ਕਿਸਾਨਾਂ ਦੀਆਂ ਜਿਹੜੀਆਂ ਜ਼ਰੂਰ ਮੁੱਖ ਜੋ ਲੋੜਾਂ ਜਿਹਨਾਂ 'ਤੇ ਉਹ ਗੱਲ ਕਰ ਰਹੇ ਆ, ਉਹਨਾਂ ਨੂੰ ਸੁਣਿਆ ਜਾਵੇ।
ਸਤਿ ਸ਼੍ਰੀ ਅਕਾਲ, The Summer News ਵੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਜਗਜੀਤ ਸਿੰਘ। ਦਰਸ਼ਕੋ, ਤੁਸੀਂ ਵੇਖ ਰਹੇ ਹੋ ਕਿ ਲੋਕ ਸਭਾ ਦੀਆਂ ਚੋਣਾਂ ਦਾ ਬਿਗਲ ਵੱਜ ਚੁੱਕਾ ਅਤੇ ਵੱਖ-ਵੱਖ ਪਾਰਟੀਆਂ ਵੱਲੋਂ ਜਿਹੜਾ ਪ੍ਰਚਾਰ ਵੀ ਕਰਨਾ ਸ਼ੁਰੂ ਕਰ ਦਿੱਤਾ, ਪਰ ਜਿਸ ਤਰੀਕੇ ਨਾਲ ਗੱਲ ਕੀਤੀ ਜਾ ਰਹੀ ਹੈ ਕਿ ਭਾਜਪਾ ਵੱਲੋਂ ਜਦੋਂ ਪ੍ਰਚਾਰ ਕਰਨ ਲਈ ਪਿੰਡਾਂ 'ਚ, ਦਿਹਾਤੀ ਖੇਤਰਾਂ 'ਚ ਨਿਕਲਿਆ ਜਾਂਦਾ ਤਾਂ ਲੋਕਾਂ ਵੱਲੋਂ ਕਿਤੇ ਨਾ ਕਿਤੇ ਵਿਰੋਧ ਕੀਤਾ ਜਾਂਦਾ। ਜਿਸ ਤਰੀਕੇ ਨਾਲ ਤੁਸੀਂ ਵੇਖ ਰਹੇ ਹੋ ਕਿ ਪਰਨੀਤ ਕੌਰ ਪਟਿਆਲਾ ਤੋਂ ਜਦੋਂ ਨਿਕਲਦੇ ਨੇ ਪ੍ਰਚਾਰ ਕਰਨ ਲਈ ਤੇ ਉਹਨਾਂ ਦਾ ਵੀ ਵਿਰੋਧ ਹੁੰਦਾ ਹੈ, ਤੇ ਜੇ ਹੰਸਰਾਜ ਹੰਸ ਦੀ ਗੱਲ ਕਰੀਏ ਤੇ ਉਹ ਵੀ ਨਿਕਲਦੇ ਨੇ ਤੇ ਵਿਰੋਧ ਹੁੰਦਾ ਹੈ, ਤੇ ਜੇ ਤਰਨਜੀਤ ਸੰਧੂ ਜੋ ਅੰਮ੍ਰਿਤਸਰ ਤੋਂ ਨੇ ਉਹ ਵੀ ਨਿਕਲਦੇ ਨੇ ਕਿਤੇ ਆਪਣੇ ਹਲਕਿਆਂ 'ਚ ਤੇ ਲੋਕਾਂ ਵੱਲੋਂ ਕਿਤੇ ਨਾ ਕਿਤੇ ਕਿਸਾਨਾਂ ਜਥੇਬੰਦੀਆਂ ਵੱਲੋਂ ਵਿਰੋਧ ਕੀਤਾ ਜਾਂਦਾ। ਉਸ ਵਿਰੋਧ ਦੇ ਲਈ ਗੱਲ ਕਰਨ ਲਈ ਸਾਡੇ ਨਾਲ ਭਾਜਪਾ ਤੋਂ ਕਿਸਾਨ ਮੋਰਚਾ ਦੇ ਜਨਰਲ ਸਕੱਤਰ ਨੇ, ਉਹ ਸਾਡੇ ਨਾਲ ਮੌਜੂਦ ਨੇ, ਸਤਿੰਦਰ ਸਿੰਘ ਜੀ ਮਾਕੋਵਾਲ। ਅਸੀਂ ਗੱਲ ਕਰਾਂਗੇ। ਮਾਕੋਵਾਲ ਸਾਹਿਬ, ਕੀ ਕਹਿਣਾ ਚਾਹੁੰਦੇ ਹੋ ਜਿਸ ਤਰੀਕੇ ਨਾਲ ਆਪਾਂ ਲਗਾਤਾਰ ਵੇਖ ਰਹੇ ਹਾਂ ਕਿ ਭਾਜਪਾ ਵੱਲੋਂ ਪ੍ਰਚਾਰ ਕੀਤਾ ਜਾ ਰਿਹਾ, ਸਾਰੀਆਂ ਪਾਰਟੀਆਂ ਵੱਲੋਂ ਵੈਸੇ ਤਾਂ ਕੀਤਾ ਜਾ ਰਿਹਾ, ਪਰ ਭਾਜਪਾ ਵੱਲੋਂ ਜਦੋਂ ਵੀ ਕੈਂਡੀਡੇਟ ਬਾਹਰ ਪ੍ਰਚਾਰ ਕਰਨ ਲਈ ਨਿਕਲਦੇ ਨੇ ਤੇ ਕਿਤੇ ਨਾ ਕਿਤੇ ਕਿਸਾਨਾਂ ਵੱਲੋਂ ਰੋਸ ਕੀਤਾ ਜਾਂਦਾ, ਕੀ ਸਮਝਦੇ ਹੋ ਤੁਸੀਂ?
ਮੈਂ ਧੰਨਵਾਦੀ ਹਾਂ summer news ਚੈਨਲ ਦਾ, ਮੇਰੇ ਛੋਟੇ ਵੀਰ ਜਗਜੀਤ ਦਾ। ਉਹਨੇ ਬੜਾ ਹੀ ਢੁੱਕਦੇ ਮਸਲੇ 'ਤੇ ਇੱਕ ਬਹੁਤ ਵਧੀਆ ਸਵਾਲ ਕੀਤਾ। ਮੈਂ ਬੇਨਤੀ ਕਰਦਾ ਕਿ ਜਦੋਂ ਪਿਛਲੇ ਸਮੇਂ ਉਹ ਜਿਹੜੇ ਕਾਨੂੰਨ ਲਿਆਂਦੇ ਗਏ ਸੀ, ਉਹਨਾਂ ਕਾਨੂੰਨਾਂ ਦੇ ਵਿੱਚ ਕਿਸਾਨਾਂ ਨੇ ਬਹੁਤ ਲੰਮਾ ਸਮਾਂ, ਸਾਰੇ ਹੀ ਕਿਸਾਨਾਂ ਨੇ, ਪੰਜਾਬ ਦਿਆਂ ਨੇ, ਹਰਿਆਣੇ ਦਿਆਂ ਨੇ ਵੀ ਬਹੁਤ ਲੰਮਾ ਸਮਾਂ ਇੱਕ ਨਾ ਜੱਦੋ-ਜਹਿਦ ਵਾਲਾ ਮੋਰਚਾ ਲਾ ਕੇ ਰੱਖਿਆ, ਪਰ ਮੋਰਚੇ ਦਾ ਐਂਡ ਜਿਹੜਾ, ਬੜੀਆਂ ਮੀਟਿੰਗਾਂ ਹੋਈਆਂ, ਉਹਦੇ 'ਚ ਕੋਈ ਵੀ ਨਹੀਂ ਨਿਕਲਿਆ। ਅਖੀਰ 'ਤੇ ਸਾਡੇ ਪ੍ਰਧਾਨ ਮੰਤਰੀ ਸਤਿਕਾਰਯੋਗ ਨਰਿੰਦਰ ਮੋਦੀ ਜੀ ਨੇ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ 'ਤੇ, ਸਾਡੇ ਧਾਰਮਿਕ ਪੁਰਬ, ਉਹਨੂੰ ਮੁੱਖ ਰੱਖਦਿਆਂ ਹੋਇਆਂ ਇਹ ਫੈਸਲਾ ਲਿਆ ਕਿ ਉਹ ਸਾਰੇ ਬਿੱਲ ਜਿਹੜੇ ਆ ਉਹਨਾਂ ਨੂੰ ਵਾਪਸ ਕੀਤਾ ਜਾਵੇ, ਅਤੇ ਸਾਰੇ ਹੀ ਕਿਸਾਨ ਬੜਾ ਸ਼ਾਂਤਮਈ ਰੋਸ ਮੁਜ਼ਾਹਰੇ 'ਚੋਂ ਉਹ ਜੰਗ ਨੂੰ ਆਪਣੀ ਨੂੰ ਜਿੱਤ ਕੇ ਆਏ। ਅਸੀਂ ਵੀ ਪ੍ਰਧਾਨ ਮੰਤਰੀ ਦੇ ਜਿੱਥੇ ਧੰਨਵਾਦੀ ਹਾਂ, ਉੱਥੇ ਕਿਸਾਨਾਂ ਦੇ ਵੀ ਧੰਨਵਾਦੀ ਹਾਂ ਕਿ ਉਹਨਾਂ ਨੇ ਸਾਰਾ ਸੰਘਰਸ਼ ਜਿਹੜਾ ਵਾ ਬਹੁਤ ਹੀ ਸ਼ਾਂਤਮਈ ਤਰੀਕੇ ਨਾਲ ਰੱਖਿਆ। ਹੁਣ ਵੀ ਮੈਂ ਤਾਂ ਕਿਸਾਨ ਭਰਾਵਾਂ ਨੂੰ ਇਹ ਬੇਨਤੀ ਕਰਾਂਗਾ ਕਿ ਤੁਹਾਡੀਆਂ ਮੰਗਾਂ ਜੋ ਵੀ ਆ, ਜਾਇਜ਼ ਮੰਗਾਂ ਹੋਣਗੀਆਂ।
ਇਹ ਮੰਗਾਂ ਅਸੀਂ ਕਿਸੇ ਸਮੇਂ ਵੀ ਬਹਿ ਕੇ ਤੁਸੀਂ ਆਪਣੀਆਂ ਮੰਗਾਂ ਟੇਬਲ 'ਤੇ ਰੱਖ ਕੇ ਦੋਨੋਂ ਧਿਰਾਂ ਨੂੰ ਇੱਕ ਪੰਜਾਬ ਦੇ ਭਲੇ ਲਈ ਇੱਕ ਵਧੀਆ ਜਿਹੜਾ ਪਲੇਟਫਾਰਮ ਤਿਆਰ ਕਰਨਾ ਚਾਹੀਦਾ, ਜਿਹਦੇ ਉੱਤੇ ਸਾਡਾ ਕਿਸੇ ਵੀ ਧਰਮ ਤੋਂ ਜਾਂ ਕਿਸਾਨੀ ਦਾ ਜਾਂ ਕਿਸੇ ਹੋਰ ਨਿੱਕੇ ਮੋਟੇ ਵਖਰੇਵੇਂ ਜਿਹੜੇ ਆ ਉਹਨਾਂ ਨੂੰ ਆਪਾਂ ਹੱਲ ਕਰ ਸਕੀਏ।
ਜੀ ਜੀ ਜੀ
ਸਭ ਤੋਂ ਵੱਡੀ ਗੱਲ ਆ ਕਿ ਪੰਜਾਬ ਇੱਕ ਭਾਈਚਾਰੇ ਦੀ ਮਿਸਾਲ ਵਾ। ਇੱਥੇ ਸਾਰੇ ਧਰਮਾਂ ਦੇ ਲੋਕ ਜਿਹੜੇ ਆ ਉਹ ਰਹਿੰਦੇ ਆ। ਸਾਡੇ ਗੁਰੂਆਂ ਪੀਰਾਂ ਨੇ ਇਹਨਾਂ ਨੂੰ ਇੱਕੋ ਹੀ ਖੰਡੇ ਬਾਟੇ 'ਚ ਅੰਮ੍ਰਿਤ ਛਕਾ ਕੇ ਸਾਰੀਆਂ ਕੌਮਾਂ ਨੂੰ ਬਰਾਬਰ ਦਾ ਦਰਜਾ ਦਿੱਤਾ।
ਜੀ
ਸਾਰੇ ਪੰਜਾਬ ਦੇ ਵਸਨੀਕ ਜਿਹੜੇ ਆ ਗੁਰੂ ਨਾਨਕ ਨੂੰ ਮੰਨਣ ਵਾਲੇ ਆ, ਗੁਰੂ ਨਾਨਕ ਦੀ ਬਾਣੀ ਜਿਹੜੀ ਆ ਉਹਦਾ ਸਤਿਕਾਰ ਕਰਦੇ ਆ। ਅਤੇ ਕਿਸਾਨ ਉਹ ਚੀਜ਼ ਆ ਜਿਹੜੇ ਅੰਨ ਪੈਦਾ ਕਰਕੇ ਸਾਰੀ ਧਰਤੀ ਨੂੰ, ਮੈਂ ਵੀ ਇੱਕ ਕਿਸਾਨ ਵਾਂ, ਜੇ ਅੱਜ ਹਿੰਦੁਸਤਾਨ ਖੁਸ਼ਹਾਲ ਆ ਤਾਂ ਉਹ ਕਿਸਾਨਾਂ ਦੇ ਕਰਕੇ ਖੁਸ਼ਹਾਲ ਆ।
ਮੈਂ ਕੋਲ ਤਾਂ ਹੀ ਤੁਹਾਡੇ ਨਾਲ ਗੱਲ ਕਰ ਲਈ ਸੀ, ਆਏ ਪਹੁੰਚੇ ਸੀਗੀ ਵੀ ਤੁਸੀਂ ਵੀ ਕਿਸਾਨ ਹੋ, ਪਰ ਕਿਸਾਨਾਂ ਵੱਲੋਂ ਹੀ ਵਿਰੋਧ ਕੀਤਾ ਜਾਂਦਾ। ਪਰ ਕਿਸਾਨਾਂ ਵੱਲੋਂ ਇਹ ਵੀ ਗੱਲ ਕੀਤੀ ਜਾਂਦੀ ਆ ਕਿ ਜਿਸ ਤਰੀਕੇ ਨਾਲ ਲੰਮਾ ਸੰਘਰਸ਼ ਚੱਲਿਆ ਸੀ 1.5 ਸਾਲ ਦਾ ਟਾਈਮ, ਉਸ ਵੇਲੇ ਜਿਸ ਤਰੀਕੇ ਨਾਲ ਤੁਸੀਂ ਦੱਸਿਆ ਕਿ ਗੁਰੂ ਨਾਨਕ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਤੇ ਮੋਦੀ ਸਾਹਿਬ ਨੇ ਸਾਰੇ ਕਿਸਾਨਾਂ ਨੂੰ ਘਰਾਂ 'ਚ ਭੇਜ ਦਿੱਤਾ ਕੁਝ ਸਹਿਮਤੀ ਕਰਕੇ, ਪਰ ਉਹ ਸਹਿਮਤੀਆਂ ਤੇ ਸਰਕਾਰ ਖਰੀ ਨਹੀਂ ਉਤਰੀ, ਜਿਸ ਕਰਕੇ ਵੱਡਾ ਫਿਰ ਦੁਬਾਰਾ ਤੋਂ ਜਿਹੜਾ ਐਜੀਟੇਸ਼ਨ ਸ਼ੁਰੂ ਹੋ ਗਿਆ। ਜਿਸ ਤਰੀਕੇ ਨਾਲ ਸੰਯੁਕਤ ਮੋਰਚਾ ਤਾਂ ਨਹੀਂ ਗਿਆ, ਪਰ ਤਿੰਨ ਜਥੇਬੰਦੀਆਂ ਜਿਹੜੀਆਂ ਪਹੁੰਚੀਆਂ ਨੇ ਉੱਥੇ, ਉਹਨਾਂ ਵੱਲੋਂ ਫਿਰ ਦੁਬਾਰਾ ਤੋਂ ਜਿਹੜਾ ਸੰਘਰਸ਼ ਸ਼ੁਰੂ ਕੀਤਾ।
ਮੈਂ ਉਹਨਾਂ ਵੀਰਾਂ ਨੂੰ ਵੀ ਬੇਨਤੀ ਕਰਦਾ ਕਿ ਸੰਘਰਸ਼ ਜਿਹੜਾ ਕਰਨਾ, ਵੇਖੋ ਪ੍ਰੋਟੈਸਟ ਕਰਨਾ ਹਰ ਇੱਕ ਇਨਸਾਨ ਦਾ ਹੱਕ ਵਾ। ਜੇ ਇਹ ਦੇਸ਼ ਤਾਂ ਹੀ ਲੋਕਤੰਤਰ ਦੇਸ਼ ਵਾ ਕਿ ਇੱਥੇ ਹਰ ਇੱਕ ਬੰਦਾ ਜਿਹੜਾ ਆਪਣੀ ਗੱਲ ਆਪਣੀ ਆਵਾਜ਼ ਉਠਾ ਸਕਦਾ, ਜਿੱਥੇ ਉਹਨਾਂ ਨੂੰ ਲੱਗਦਾ, ਜਿੱਥੇ ਸਾਰੀਆਂ ਜਥੇਬੰਦੀਆਂ ਪਹਿਲਾਂ ਜਿਸ ਤਰ੍ਹਾਂ ਕਰਦੀਆਂ ਸੀ, ਜਿਸ ਤਰ੍ਹਾਂ ਉਹਨਾਂ ਨੂੰ ਲੱਗਦਾ ਉਹ ਆਪਣੇ ਜਿਹੜਾ ਆ ਕੁਛ ਨੁਮਾਇੰਦਿਆਂ ਨੂੰ ਲੈ ਕੇ ਉੱਪਰਲੇ ਲੈਵਲ 'ਤੇ ਐਡਮਿਨਿਸਟ੍ਰੇਟਰ ਨਾਲ ਗੱਲ ਕਰਕੇ ਜਾਂ ਕਿਸ ਤਰ੍ਹਾਂ ਵੀ ਇਹਦਾ ਹੱਲ ਕੱਢਣਾ ਚਾਹੀਦਾ। ਅਸੀਂ ਵੀ ਆਪਣੇ ਕੈਂਡੀਡੇਟ ਨੂੰ ਸਾਰਿਆਂ ਨੂੰ ਬੇਨਤੀ ਕਰਾਂਗੇ ਭਈ ਕਿਸਾਨਾਂ ਦੀਆਂ ਜਿਹੜੀਆਂ ਜ਼ਰੂਰ ਮੁੱਖ ਜੋ ਲੋੜਾਂ ਜਿਹਨਾਂ 'ਤੇ ਉਹ ਗੱਲ ਕਰ ਰਹੇ ਆ ਉਹਨਾਂ ਨੂੰ ਸੁਣਿਆ ਜਾਵੇ ਅਤੇ ਧਿਆਨ 'ਚ ਰੱਖਿਆ ਜਾਵੇ ਉਹਨਾਂ ਦੀਆਂ ਗੱਲਾਂ। ਵੇਖੋ ਕੋਈ ਵੀ ਬੰਦਾ ਗਲਤ ਨਹੀਂ ਹੁੰਦਾ, ਮੈਂ ਕਿਸਾਨਾਂ ਨੂੰ ਗਲਤ ਨਹੀਂ ਕਹਿ ਸਕਦਾ। ਜੇ ਕੁਛ ਨਾ ਕੁਛ ਹੋਊਗਾ ਤਾਂ ਉਹ ਗੱਲ ਕਰਦੇ ਆ ਨਾ, ਅਤੇ ਆਪਾਂ ਨੂੰ ਸੁਣਨਾ ਚਾਹੀਦਾ ਸਾਰਿਆਂ ਨੂੰ। ਸਰਕਾਰਾਂ ਦਾ ਫਰਜ਼ ਬਣਦਾ ਕਿ ਆਵਾਮ ਦੀ ਗੱਲ ਸੁਣਨੀ। ਇਸੇ ਤਰ੍ਹਾਂ ਹੀ ਆਪਾਂ ਨੂੰ ਸਾਰੇ ਭੈਣ ਭਰਾਵਾਂ ਨੂੰ ਚਾਹੀਦਾ ਕਿ ਇਸ ਦੇਸ਼ ਦੀ ਜਿਹੜਾ ਖੁਸ਼ਹਾਲ ਪੰਜਾਬ ਆ, ਸਾਡਾ ਗੁਲਾਬ ਦਾ ਫੁੱਲ ਕਿਹਾ ਜਾਂਦਾ ਕਿ ਸਾਡਾ ਪੰਜਾਬ ਜਿਹੜਾ ਇਹਦੀਆਂ ਠੰਡੀ ਮਿੱਠੀ ਹਵਾ ਆਉਣ ਵਾਲੀ ਆ, ਇਹਦਾ ਜਿਹੜਾ ਵਾ ਕੋਈ ਵੀ ਇਹਦੇ 'ਤੇ ਜਿਹੜਾ ਵਾ ਉਹਨੂੰ ਮਾੜੀ ਨਜ਼ਰ ਨਾ ਲੱਗੇ, ਪੰਜਾਬ ਖੁਸ਼ਹਾਲ ਰਵੇ, ਇਹਦੇ ਲਈ ਸਾਰਿਆਂ ਨੂੰ ਮਿਲ ਬੈਠ ਕੇ ਗੱਲ ਕਰਨੀ ਚਾਹੀਦੀ ਹੈ।
ਜੀ ਜੀ ਪਰ ਕੀ ਲੱਗਦਾ ਨਹੀਂ ਕਿ ਇਸ ਜਿਸ ਤਰੀਕੇ ਨਾਲ ਵਿਰੋਧ ਹੋ ਰਿਹਾ, ਜਿਸ ਆਪਾਂ ਵਿਰੋਧ ਦੀ ਗੱਲ ਕਰ ਰਹੇ ਸੀ ਵੀ ਲੀਡਰਾਂ ਦਾ ਵਿਰੋਧ ਹੋ ਰਿਹਾ, ਕਿਉਂਕਿ ਜਿਸ ਤਰੀਕੇ ਨਾਲ ਸ਼ਹਿਰਾਂ 'ਚ ਬੜਾ ਮਾਣ ਸਤਿਕਾਰ ਮਿਲ ਰਿਹਾ, ਜਿਸ ਤਰੀਕੇ ਨਾਲ ਮੋਦੀ ਸਰਕਾਰ ਵੱਲੋਂ ਜਿਹੜਾ ਰਾਮ ਮੰਦਿਰ ਜੀ ਦਾ ਉਦਘਾਟਨ ਕੀਤਾ ਗਿਆ, ਪ੍ਰਾਣ ਪ੍ਰਤਿਸ਼ਠਾ ਕੀਤੀ ਗਈ, ਉਸ ਤਰੀਕੇ ਦਾ ਬੜਾ ਵੱਡਾ ਹੰਗਾਰਾ ਮਿਲਿਆ। ਲੋਕਾਂ ਦੇ ਵਿੱਚ ਕਿਤੇ ਨਾ ਕਿਤੇ ਪਿਆਰ ਉਤਸ਼ਾਹ ਵਧਿਆ ਤੇ ਲੋਕ ਜਿਹੜੇ ਨੇ, ਸ਼ਹਿਰੀ ਜਿਹੜੇ ਵਰਗ ਦੇ ਲੋਕ ਨੇ ਜ਼ਿਆਦਾਤਰ, ਉਹ ਉਤਸ਼ਾਹਿਤ ਹੋਏ। ਪਰ ਪਿੰਡਾਂ 'ਚ ਕਿਤੇ ਨਾ ਕਿਤੇ ਇਸ ਚੀਜ਼ ਦੀ ਮੰਗ ਰਹੀ ਕਿ ਕਿਸੇ ਨਾਲ ਸਾਡੇ ਨਾਲ ਬੈਠ ਕੇ ਗੱਲ ਹੋਵੇ, ਬੈਠ ਕੇ ਇੱਕ ਟੁੱਕ ਟੁੱਕ ਗੱਲ ਹੋਵੇ ਤੇ ਜਿਹੜਾ ਕਿਸਾਨ ਆ ਉਹ ਵੀ ਆਪਣੇ ਤਰੀਕੇ ਨਾਲ ਘਰਾਂ 'ਚ ਬਹਿਣ। ਕੀ ਲੱਗਦਾ ਨਹੀਂ ਕਿ ਇਹਦਾ ਵੀ ਕੋਈ ਹੱਲ ਨਿਕਲ ਸਕਦਾ ਵਾ, ਜਿਸ ਤਰੀਕੇ ਨਾਲ ਕਿਸਾਨ ਵਿਰੋਧ ਕਰ ਰਹੇ, ਵਿਰੋਧ ਕਰਨ ਤੋਂ ਬਾਹਰ ਨਿਕਲ ਸਕਦੇ ਆ?
ਹਰ ਇੱਕ ਚੀਜ਼ ਦਾ ਹੱਲ ਵਾ, ਹੱਲ ਕਿਉਂ ਨਹੀਂ ਨਿਕਲ ਸਕਦਾ? ਪਰ ਮੈਂ ਕੋਈ ਇੱਥੇ ਕਿਸਾਨਾਂ ਦੇ ਮੁੱਦੇ 'ਤੇ ਸਿਆਸੀ ਲੰਮੀ ਚੌੜੀ ਗੱਲ ਨਹੀਂ ਕਰਨੀ ਚਾਹੁੰਦਾ ਕਿ ਜਿਹੜੀ ਕੋਈ ਗੱਲ ਮੇਰਾ ਕੋਈ ਮੁੱਦਾ ਬਣ ਜਾਵੇ, ਕਿਉਂਕਿ ਮੇਰਾ ਪਹਿਲਾ ਜਿਹੜਾ ਵਾ ਮੈਂ ਕਿਸਾਨ ਵਾਂ ਅਤੇ ਉਹ ਤੋਂ ਬਾਅਦ ਆ ਮੈਂ ਹਿੰਦੁਸਤਾਨ ਦਾ ਬਸ਼ਿੰਦਾ ਵਾਂ ਅਤੇ ਮੈਂ ਅਪੀਲ ਕਰ ਸਕਦਾ ਕਿਸਾਨ ਭਰਾਵਾਂ ਨੂੰ ਕਿ ਪੰਜਾਬ ਦੀ ਅਮਨ ਸ਼ਾਂਤੀ ਦੇ ਲਈ ਜਿੱਥੇ ਸਰਕਾਰ ਦੀਆਂ ਕੁਛ ਗੱਲਾਂ ਵਾ, ਉਹਨਾਂ ਨਾਲ ਕੋਈ ਵਧੀਆ ਤਰੀਕੇ ਦਾ ਕੋਈ ਮਿਲ ਬੈਠ ਕੇ ਹੱਲ ਕੱਢਣ ਦੀ ਜਿਹੜੀ ਆ ਕੋਈ ਵਧੀਆ ਰਣਨੀਤੀ ਬਣਾਈ ਜਾਵੇ। ਇਹ ਦਿਨ ਵਾ, ਮਹੀਨਾ ਇੱਕ ਵਾ ਇਲੈਕਸ਼ਨ ਦਾ, ਇਹ ਲੰਘ ਜਾਣਾ, ਦੋ ਚਾਰ ਵਾਰਾਂ ਅਸੀਂ ਇੱਕ ਦੂਜੇ ਦਾ ਵਿਰੋਧ ਕਰਾਂਗੇ, ਪਰ ਜਿਹੜੀਆਂ ਇਹ ਗੱਲਾਂ ਵਾ ਸਾਡੀਆਂ, ਜੇ ਕਿਤੇ ਪਾੜਾ ਵੱਧਦਾ ਜਾਵੇ ਤੇ ਉਹ ਮੁੜ ਕੇ ਮੇਟਣਾ ਬੜਾ ਔਖਾ ਵਾ।
ਕੀ ਲੱਗਦਾ ਕੀ ਹੈ ਕਿ ਜੇ ਇਹ ਬੈਠ ਕੇ ਗੱਲ ਹੋ ਸਕਦੀ, ਜਿਸ ਤਰੀਕੇ ਨਾਲ ਜੇ ਸਹਿਮਤੀ ਹੁੰਦੀ ਹੈ, ਸਰਕਾਰ BJP ਦੁਬਾਰਾ ਰਿਪੀਟ ਹੁੰਦੀ ਹੈ, ਤੇ ਕੀ ਲੋਕਾਂ ਦੇ ਲਈ ਭਲਾ ਹੋ ਸਕਦਾ ਹੈ? ਜਿਸ ਤਰੀਕੇ ਨਾਲ ਆਪਾਂ ਇਹ ਜਿਹੜੀਆਂ ਮੰਗਾਂ ਨੇ ਇਹਨਾਂ ਤੇ ਕਿਤੇ ਨਾ ਕਿਤੇ ਗੌਰ ਕੀਤਾ ਜਾ ਸਕਦਾ ਵਾ ਤੇ ਇਹ ਕਿਸਾਨਾਂ ਲਈ ਬਿਹਤਰ ਵੀ ਹੋ ਸਕਦੀਆਂ ਨੇ।
ਬਿਲਕੁਲ ਬਿਲਕੁਲ ਕਿਸਾਨਾਂ ਲਈ ਬਿਹਤਰ ਹੋ ਸਕਦੀਆਂ, ਕੁਦਰਤ ਵੀ ਕਿਸਾਨਾਂ ਦੇ ਨਾਲ ਆ। ਮੈਂ ਤਾਂ ਕਿਸਾਨਾਂ ਨੂੰ ਐਰਕਾ ਵਧਾਈ ਦੇਣੀ ਚਾਹੁੰਦਾ ਕਿ ਇੰਨੀ ਮੀਂਹ ਹਨੇਰੀਆਂ ਆਉਣ ਦੇ ਬਾਵਜੂਦ ਵੀ ਕਿਸਾਨਾਂ ਦੀ ਬਹੁਤ ਵਧੀਆ, ਜਿੱਥੋਂ ਤੱਕ ਮੈਨੂੰ ਪਤਾ ਲੱਗ ਰਿਹਾ, ਬਹੁਤ ਵਧੀਆ ਫਸਲ ਨਿਕਲ ਰਹੀ ਆ। ਪਰਮਾਤਮਾ ਉਹਨਾਂ ਨੂੰ ਹੋਰ ਬੁਲੰਦੀਆਂ ਦੇਵੇ। ਜਿਹੜਾ ਕਿਸਾਨਾਂ ਦਾ ਜਿਸ ਤਰ੍ਹਾਂ ਪੈਸਟੀਸਾਈਡ ਦੀਆਂ ਚੀਜ਼ਾਂ ਵਾ ਦੂਜੀਆਂ, ਉਹਨਾਂ 'ਤੇ ਵੀ ਕੁਛ ਹੋਰ ਸਰਕਾਰ ਰਾਈ ਵਾਇਤਾਂ ਦੇਵੇ। ਕਿਸਾਨ ਦੀ ਬਾਂਹ ਫੜਨੀ ਜਿਹੜੀ ਆ, ਅੱਜ ਕਿਸਾਨ ਹੀ ਇੱਕ ਇਹੋ ਜਿਹੀ ਚੀਜ਼ ਆ ਕਿ ਜਿਹਦੇ ਦੁਆਲੇ ਸਾਰਾ ਕੁਛ ਘੁੰਮਦਾ। ਜੇ ਸਾਡੀ ਕਿਸਾਨੀ, ਹਿੰਦੁਸਤਾਨ ਦੀ ਕਿਸਾਨੀ ਖੁਸ਼ਹਾਲ ਵਾ ਤੇ ਦੇਸ਼ ਖੁਸ਼ਹਾਲ ਆ ਸਾਡਾ, ਕਿਉਂਕਿ ਭਾਰਤ ਇੱਕ ਇਹੋ ਜਿਹਾ ਦੇਸ਼ ਵਾ ਜਿਹੜਾ ਹੈਗਾ ਹੀ ਸਾਰਾ ਦੇ ਸਾਰਾ ਹੀ ਜਿਹੜਾ ਵਾ ਖੇਤੀ 'ਤੇ ਹੀ ਆ। ਜੇ ਕਿਸਾਨ ਕੋਲ ਪੈਸਾ ਆਊਗਾ, ਵਪਾਰੀ ਕੋਲ ਜਾਊਗਾ, ਵਪਾਰੀ ਕੋਲ ਆਊਗਾ, ਇੰਡਸਟਰੀਲਿਸਟ ਕੋਲ ਜਾਊਗਾ, ਕਾਰਾਂ ਖਰੀਦੀਆਂ ਜਾਣਗੀਆਂ, ਵੱਡੀਆਂ ਵੱਡੀਆਂ ਚੀਜ਼ਾਂ ਹੋਣਗੀਆਂ, ਆਵਾਜਾਈ ਦੇ ਸਾਧਨ ਜਿਹੜੇ ਆ, ਜੇ ਸਾਡੀਆਂ ਸੜਕਾਂ ਚੰਗੀਆਂ ਤੇ ਉੱਥੇ ਕਿਸਾਨ ਦੀ ਮਾਲੀ ਹਾਲਤ ਵੀ ਚੰਗੀ ਹੋਵੇ ਤੇ ਫੇਰ ਹੀ ਦੇਸ਼ ਖੁਸ਼ਹਾਲ ਹੋ ਸਕਦਾ।
ਪੰਜਾਬੀਆਂ ਨੂੰ ਜ਼ਿਆਦਾਤਰ ਦਿਲ ਦਰਿਆ ਮੰਨਿਆ ਜਾਂਦਾ ਵਾ, ਦਰਿਆਈ ਦਿਲੀ ਮੰਨਿਆ ਜਾਂਦਾ ਵੀ ਪੰਜਾਬੀ ਬੜੇ ਦਰਿਆਈ ਦਿਲੀ ਹੁੰਦੇ ਨੇ। ਕੀ ਲੱਗਦਾ ਕਿ ਇੱਕ ਵਾਰੀ ਮੌਕਾ ਦੇ ਕੇ ਵੇਖਣਾ ਚਾਹੀਦਾ ਕਿਸਾਨਾਂ ਨੂੰ, ਇੱਕ ਵਾਰੀ ਸਹਿਯੋਗ ਦੇ ਵਿਰੋਧ ਦੀ ਬਜਾਏ ਸਤਿਕਾਰ ਕਰਕੇ ਸਹਿਯੋਗ ਕਰਨਾ ਚਾਹੀਦਾ ਵੀ ਹੋ ਸਕਦਾ ਹੈ ਆਉਣ ਵਾਲੇ ਸਮੇਂ 'ਚ ਕੋਈ ਬਿਹਤਰੀ ਹੋ ਸਕਦੀ ਹੈ, ਵਧੀਆ ਹੋ ਸਕਦਾ ਕਿਸਾਨਾਂ ਲਈ?
ਜਿਸ ਤਰ੍ਹਾਂ ਪ੍ਰਧਾਨ ਮੰਤਰੀ ਜੀ ਨੇ ਆਪਣੀ ਦਿਲ ਦਰਿਆਈ ਵਿਖਾਈ ਸੀ ਤੇ ਕਿਸਾਨਾਂ ਨੇ ਉਹਨੂੰ ਖਿੜੇ ਮੱਥੇ ਝੱਲਿਆ ਸੀ, ਉਸੇ ਵੇਲੇ ਜਲਕਾਰੇ ਮਾਰਦੇ ਘਰਾਂ ਨੂੰ ਆ ਗਏ ਸੀ। ਮੈਂ ਤਾਂ ਚਾਹੁੰਦਾ ਸਦਾ ਹੀ ਇਹਨਾਂ ਦਾ ਤਾਲਮੇਲ ਇਸ ਤਰ੍ਹਾਂ ਦਾ ਸਰਕਾਰ ਦਾ ਤੇ ਕਿਸਾਨਾਂ ਦਾ ਬਣਿਆ ਰਹੇ ਕਿ ਕਿਸਾਨ ਹਮੇਸ਼ਾ ਹੀ ਜਿਹੜੀ ਆ ਸਰਕਾਰ ਦੇ ਹੱਕ ਦੀ ਗੱਲ ਕਰਨ ਕਿ ਸਰਕਾਰਾਂ ਜਿਹੜੀਆਂ ਸਾਨੂੰ ਚੰਗਾ ਕੁਛ ਦੇ ਰਹੀਆਂ। ਜੇ ਸਰਕਾਰਾਂ ਬਾਂਹ ਫੜਨਗੀਆਂ ਤੇ ਕਿਸਾਨ ਜਿਹੜਾ ਖੁਸ਼ਹਾਲ ਹੋਊਗਾ, ਤੇ ਕਿਸਾਨ ਖੁਸ਼ਹਾਲ ਹੋਊਗਾ ਤੇ ਦੇਸ਼ ਖੁਸ਼ਹਾਲ ਹੋਊਗਾ।
ਫਿਰ ਕੀ ਕਹਿਣਾ ਚਾਹੁੰਦੇ ਕਿਸਾਨਾਂ ਨੂੰ, ਕੀ ਮੈਸੇਜ ਦੇਣਾ ਚਾਹੁੰਦੇ ਹੋ ਤੁਸੀਂ? ਕਿਉਂਕਿ ਤੁਸੀਂ ਪਹਿਲਾਂ ਦੱਸਿਆ ਵੀ ਮੈਂ ਕਿਸਾਨ ਵੀ ਹਾਂ, ਤੁਸੀਂ ਕਿਸਾਨ ਵੀ ਹੋ ਤੇ ਨਾਲ ਤੁਸੀਂ ਜਨਰਲ ਸਕੱਤਰ ਵੀ ਹੋ, ਤੇ ਕੀ ਕੀ ਮੈਸੇਜ ਦੇਣਾ ਚਾਹੁੰਦੇ ਹੋ, ਕੀ ਅਪੀਲ ਕਰਨੀ ਚਾਹੁੰਦੇ ਕਿਸਾਨਾਂ ਨੂੰ?
ਮੈਂ ਤਾਂ ਆਪਣੇ ਵੱਡੇ ਭਰਾਵਾਂ ਨੂੰ, ਬਜ਼ੁਰਗਾਂ ਨੂੰ ਇਹੀ ਅਪੀਲ ਕਰਨੀ ਚਾਹੁੰਦਾ ਕਿ ਸਮਾਂ ਜਿਹੜਾ ਵਾ ਉਹਦੇ 'ਚ ਕੰਟਰੋਵਰਸੀ ਨਹੀਂ ਕਰਨੀ ਚਾਹੀਦੀ। ਗਲਤੀਆਂ ਸਾਰੇ ਇਨਸਾਨ ਕੋਲ ਹੁੰਦੀਆਂ। ਆਂਦੇ ਕਪਾਹ ਦਾ ਬੂਟਾ ਉਹਦੇ ਕੋਲ ਵੱਢਿਆ ਜਾਂਦਾ ਜਿਹੜਾ ਉਹਨੂੰ ਕਪਾਹ ਦੀ ਗੋਡੀ ਕਰਨ ਡਿਆ ਹੁੰਦਾ, ਠੀਕ ਹੈ ਨਾ? ਕਿਸਾਨਾਂ ਦੀ ਗੱਲ ਵਾ ਤੇ ਆਪਾਂ ਨੂੰ ਸਾਰਿਆਂ ਨੂੰ ਥੋੜ੍ਹਾ ਜਿਹਾ ਸਹਿਣਸ਼ੀਲਤਾ ਨਾਲ ਲੈਣਾ ਚਾਹੀਦਾ। ਜਿਹੜਾ ਸਮਾਂ ਵਾ ਉਹਨੂੰ ਆਪਾਂ ਨੂੰ ਉਹਨੂੰ ਧਿਆਨ 'ਚ ਰੱਖਦਿਆਂ ਹੋਇਆਂ ਪੰਜਾਬ ਦੇ ਵਿੱਚ ਜਿਹੜੀ ਆ ਖੁਸ਼ਹਾਲ ਜਿਹੜੀ ਆ ਜ਼ਿੰਦਗੀ ਜਿਊਣ ਲਈ ਕਿਸਾਨਾਂ ਨੂੰ ਮੈਂ ਅਪੀਲ ਕਰੂੰਗਾ, ਸਰਕਾਰਾਂ ਨੂੰ ਵੀ ਅਪੀਲ ਕਰੂੰਗਾ, ਆਪਣੇ ਕੈਂਡੀਡੇਟ ਸਾਹਿਬ ਨੂੰ ਵੀ ਅਪੀਲ ਕਰੂੰਗਾ ਕਿ ਪੰਜਾਬ ਦੀ ਧਰਤੀ ਨਾਲ, ਮਿੱਟੀ ਨਾਲ ਜੁੜਿਆ ਹੋਇਆ ਉਹ ਵੀ ਬੰਦਾ ਵਾ, ਉਹਨਾਂ ਦੇ ਪਰਿਵਾਰ ਦੀ ਬੜਾ ਵੱਡਾ ਪਿਛੋਕੜ ਵਾ, ਉਹਨਾਂ ਦੀ ਬਹੁਤ ਵੱਡੀ ਕੁਰਬਾਨੀ ਆ ਉਹਨਾਂ ਦੇ ਦਾਦਾ ਜੀ ਦੀ, ਉਹਨਾਂ ਦੇ ਪਿਓ ਫਾਦਰ ਸਾਹਿਬ ਜੀ ਜਿਹੜੇ ਸੀ, ਉਹਨਾਂ ਨੇ ਇੱਕ ਵੱਡੇ ਆ ਮਾਂ ਪਿਓ ਉਹਨਾਂ ਦੇ ਐਜੂਕੇਟਡ ਲੋਕਾਂ ਨੂੰ ਕਰਨ ਲਈ ਬੜਾ ਲੰਮੀ ਜ਼ਿੰਦਗੀ ਦਿੱਤੀ, ਉਹਨਾਂ ਵੀ ਦਿੱਤੀ, ਪਰ ਜਿਹੜੀ ਲੋਕਲ ਇੱਥੋਂ ਦੀ ਜਿਹੜੀ ਕਿਸਾਨਾਂ ਦੀ ਹਾਲਾਤ ਵਾ ਉਹਨੂੰ ਚੰਗਿਆ ਕਰਨ ਲਈ ਇਹ ਜਿਹੜੀ ਕਿਸਾਨਾਂ ਦੀ ਗੱਲ ਆ ਉਹਨੂੰ ਉੱਪਰ ਲੈ ਕੇ ਜ਼ਰੂਰ ਜਾਣ।
ਠੀਕ ਹੈ।
ਆਪਾਂ ਜਿੰਨੇ ਜੋਗੇ ਆਪਾਂ ਹੈਗੇ ਆ, ਅਸੀਂ ਹਮੇਸ਼ਾ ਹੀ ਕਿਸਾਨਾਂ ਦੇ ਨਾਲ ਖੜ੍ਹੇ ਹਾਂ ਤੇ ਉਹ ਸਾਡੇ ਪਰਿਵਾਰ ਵਾ ਸਾਰਾ ਹੀ, ਕਿਉਂਕਿ ਆਲਾ ਦੁਆਲਾ ਮੇਰਾ ਕੋਈ ਰਿਸ਼ਤੇਦਾਰ ਜਿੰਨੇ ਵੀ ਹੈਗੇ ਆ ਸਾਰੇ, ਆਪਾਂ ਸਾਰੇ ਕਿਸਾਨ ਹੀ ਆ ਨਾ। ਕਿਸਾਨ ਇਕੱਲਾ ਨਹੀਂ ਗਾ ਹੁੰਦਾ, ਉਹਦੇ ਨਾਲ ਜੁੜਿਆ ਹਰ ਕਿਰਤੀ, ਉਹ ਕੋਈ ਟਰੈਕਟਰ ਟਰਾਲੀਆਂ ਬਣਾਉਣ ਵਾਲਾ ਵਾ, ਉਹ ਕੁਛ ਸੰਦ ਬਣਾਉਣ ਵਾਲਾ, ਉਹ ਪੈਸਟੀਸਾਈਡ ਦਾ ਕੰਮ ਕਰਨ ਵਾਲਾ ਦੁਕਾਨਦਾਰ ਵਾ, ਇਹ ਸਾਰੇ ਹੀ ਕਿਸਾਨੀ ਕਿੱਤੇ ਨਾਲ ਜੁੜੇ ਆ। ਇਹਨਾਂ ਸਾਰਿਆਂ ਦੀ ਤਾਂ ਹੀ ਭਲਾ ਵਾ ਕਿ ਜੇ ਕਿਸਾਨੀ ਤਰੱਕੀ ਕਰੂਗੀ।
ਠੀਕ ਹੈ। ਲਗਾਤਾਰ ਦਰਸ਼ਕੋ ਤੁਹਾਨੂੰ ਮਿਲਾ ਰਹੇ ਸੀ ਅਸੀਂ ਸਤਿੰਦਰ ਸਿੰਘ ਮਾਕੋਵਾਲ ਜੀ ਨਾਲ, ਜੋ ਕਿ ਇੱਕ ਭਾਜਪਾ ਕਿਸਾਨ ਮੋਰਚੇ ਦੇ ਜਨਰਲ ਸਕੱਤਰ ਨੇ, ਅਤੇ ਨਾਲ ਉਹਨਾਂ ਵੱਲੋਂ ਲਗਾਤਾਰ ਜਿੱਥੇ ਕਿਸਾਨਾਂ ਨੂੰ ਅਪੀਲ ਕੀਤੀ ਗਈ ਆ, ਉੱਥੇ ਨਾਲ ਨਾਲ ਕਿਤੇ ਨਾ ਕਿਤੇ ਸਰਕਾਰਾਂ ਨੂੰ ਵੀ ਅਪੀਲ ਕੀਤੀ ਗਈ ਆ ਕਿ ਸਰਕਾਰ ਕਿਸਾਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਚੱਲੇ, ਜੋ ਕਿ ਪੰਜਾਬ ਜਿਹੜਾ ਵਾ ਹੋਰ ਖੁਸ਼ਹਾਲ ਤੇ ਰੰਗਲਾ ਪੰਜਾਬ ਬਣ ਸਕੇ। ਬਾਕੀ ਤੁਸੀਂ ਜੁੜੇ ਰਹੋ ਇਦਾਂ ਹੀ The Summer News ਦੇ ਨਾਲ। ਅਜਨਾਲਾ ਤੋਂ ਜਗਜੀਤ ਸਿੰਘ ਦੀ ਰਿਪੋਰਟ।